As Iran Israel ramp up tensions, U S N S A Sullivan put off visit to India. ਇਹ ਪਹਿਲੀ ਮੀਟਿੰਗ ਹੋਣੀ ਸੀ ਉਸ ਮਰਡਰ ਪਲਾਟ ਦਾ ਇੰਕਸ਼ਾਫ ਹੋਣ ਤੋਂ ਬਾਅਦ, ਔਰ ਇਹਦੇ ਚ ਉਹਨਾਂ ਨੇ ਐਨ ਮੌਕੇ ਦੇ ਉੱਤੇ ਕੈਂਸਲ ਕਰ ਦਿੱਤਾ। ਉਹਨਾਂ ਨੇ ਕਿਹਾ ਜੀ ਹੁਣ ਕੋਈ ਚਾਂਸ ਨਹੀਂ ਹੈ ਕਿ ਇਹ ਇਲੈਕਸ਼ਨਾਂ ਤੋਂ ਬਾਅਦ ਦੇਖਿਆ ਜਾਏਗਾ। ਦੇ ਵਿਜ਼ਿਟ ਦਾ ਕੈਂਸਲ ਹੋਣਾ ਇਹ ਉਸ ਦੀ ਕੰਟੀਨਿਊਟੀ ਹੈ। U S President Biden declined an invitation for Republic Day this year, which could have served as an occasion to hold Quad summit. The cancellation of talks this week comes amid speculation over trouble in Delhi-Washington relationship over a number of issues, including Pannu investigation, as well as critical comments by U S State Department over the arrest of Delhi Chief Minister Arvind Kejriwal. U S Embassy diplomat and issue a stern demarche telling the U S not to comment on India's internal affairs. ਕਿ ਜੇ ਅਮਰੀਕਾ ਨੇ ਕਿਹਾ, ਉਹਨਾਂ ਨੇ ਉਹਨਾਂ ਦੇ ਐਨਵੋਏ ਨੂੰ ਸੱਦ ਕੇ ਕਿਹਾ ਵੀ ਸਾਡੀ ਇੰਟਰਨਲ ਅਫੇਅਰ ਹੈ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀ ਇਸ ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਾ ਨੇ ਭਾਰਤ ਦੇ ਮੂੰਹ ਤੇ ਇੱਕ ਵਾਰ ਫਿਰ ਕਰਾਰੀ ਚਪੇੜ ਮਾਰੀ ਹੈ। ਅਮਰੀਕਾ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੈਕ ਸਲੀਵਾਨ ਨੇ ਆਪਣਾ ਭਾਰਤ ਦਾ ਦੌਰਾ ਜਿਹੜਾ ਉਹ ਰੱਦ ਕਰ ਦਿੱਤਾ ਹੈ। ਇਹ ਦੌਰਾ ਉਹਨਾਂ ਨੇ ਦੂਸਰੀ ਵਾਰ ਰੱਦ ਕੀਤਾ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਦੁਨੀਆ ਦੇ ਵਿੱਚ ਜੋ ਕੁਝ ਵੀ ਵਾਪਰਦਾ ਹੈ ਉਸ ਦਾ ਇੱਕ ਡਿਪਲੋਮੈਟਿਕ ਜਵਾਬ ਹੁੰਦਾ ਹੈ।
ਜੀ।
ਕੁਝ ਜਦੋਂ ਸਾਹਮਣੇ ਸਾਹਮਣੇ ਹੋ ਜਾਏ, ਉਹਨੂੰ ਹੀ ਅਸੀਂ ਜੰਗ ਕਹਿੰਦੇ ਹਾਂ।
ਬਿਲਕੁਲ।
ਹੁਣ ਇਹਨਾਂ ਪਿਛਲੇ ਦਿਨਾਂ ਦੀਆਂ ਡਿਵੈਲਪਮੈਂਟਸ ਦੇ ਵਿੱਚ ਜਿਹੜੀ ਇੱਕ ਇੰਪੋਰਟੈਂਟ ਡਿਵੈਲਪਮੈਂਟ ਹੋਈ, ਜਿਹੜੀ ਖਤਰਨਾਕ ਹੈ, ਜਿਹੜੀ ਅਜੇ ਫਰਦਰ ਜੇ ਐਸਕੇਲੇਟ ਹੋਈ ਤੇ ਬਹੁਤ ਸਾਰਿਆਂ ਦਾ ਇਹ ਕਹਿਣਾ ਹੈ ਕਿ ਵੀ ਇਹ ਸਾਰੀ ਦੁਨੀਆ ਨੂੰ ਸੱਕ ਕਰ ਸਕਦੀ ਹੈ।
ਹੂੰ ਹੂੰ
ਅ, ਜਿਵੇਂ ਇਜ਼ਰਾਈਲ ਨੇ ਪਿਛਲੇ ਦਿਨਾਂ 'ਚ ਕੁਝ ਸਮਾਂ ਪਹਿਲਾਂ ਅ, ਜਿਹੜਾ ਈਰਾਨ ਦੇ ਡਿਪਲੋਮੈਟਿਕ ਮਿਸ਼ਨ ਦੇ ਉੱਤੇ ਸੀਰੀਆ ਦੇ ਵਿੱਚ ਅ, ਹਮਲਾ ਕੀਤਾ। ਨਤੀਜੇ ਦੇ ਤੌਰ ਤੇ ਉਹਨਾਂ ਦੇ ਆਰਮੀ ਕਮਾਂਡਰ ਸਮੇਤ ਅੱਠ ਦਸ ਲੋਕ ਮਾਰੇ ਗਏ ਔਰ ਈਰਾਨ ਨੇ ਕਿਹਾ ਸੀ ਕਿ ਵੀ ਅਸੀਂ ਰਿਵੈਂਜ ਲਵਾਂਗੇ।
ਹੂੰ
ਔਰ ਬੀਤੇ ਦਿਨੀ ਫਿਰ ਈਰਾਨ ਤੋਂ ਲਗਾਤਾਰਤਾ ਦੇ ਨਾਲ ਚਾਰ ਚਫੇਰਿਓਂ ਇਜ਼ਰਾਈਲ ਦੇ ਉੱਤੇ, ਕਿਉਂਕਿ ਜਿਹੜੇ ਇਜ਼ਰਾਈਲ ਦੇ ਅ, ਨਾਲ ਗੁਰਿਲਾ ਲੜਾਈ ਦੇ ਵਿੱਚ ਮੁਲੱਵਸ ਨੇ, ਉਹ ਭਾਵੇਂ ਲੈਬਨਾਨ ਬੇਸਡ ਹੋਣ ਜਾਂ ਸੀਰੀਆ ਬੇਸਡ ਹੋਣ ਜਾਂ ਅ, ਉੱਥੋਂ ਯਮਨ ਤੋਂ ਅ, ਜਿਹੜੇ ਸਾਊਦੀ ਅਰੇਬੀਆ ਨਾਲ ਵੀ ਭਿੜ ਰਹੇ ਨੇ ਉਹ ਹੋਣ, ਸੋ ਕਿਤੇ ਨਾ ਕਿਤੇ ਈਰਾਨ ਦੀ ਜਿਹੜੀ ਹੈ ਉਹ ਬੈਕਿੰਗ ਹੈਗੀ ਹੈ।
ਹੂੰ
ਸੋ ਇਹ ਪਹਿਲੀ ਵਾਰ ਹੈ ਜਦੋਂ, ਹਾਲਾਂਕਿ ਸੱਤ ਅਕਤੂਬਰ ਵੀਹ ਸੌ ਤੇਈ ਤੋਂ ਫਲਸਤੀਨੀਆਂ ਦੇ ਉੱਤੇ ਜਿਹੜਾ ਉਹ ਜਦੋਂ ਉਹਨਾਂ ਨੇ ਹਮਾਸ ਨੇ ਉਹਨਾਂ ਦੇ ਬਾਰਾਂ ਤੇਰਾਂ ਸੌ ਇਜ਼ਰਾਈਲੀ ਜਿਹੜੇ ਨੇ ਮਾਰ ਦਿੱਤੇ, ਦੋ ਢਾਈ ਸੌ ਤੋਂ ਜ਼ਿਆਦਾ ਕਿਡਨੈਪ ਕੀਤੇ, ਤੇ ਇਜ਼ਰਾਈਲ ਵੱਲੋਂ ਲਗਾਤਾਰਤਾ ਦੇ ਨਾਲ ਬੰਬਾਰਡ ਕਰਕੇ ਲਗਭਗ ਤੀਹ ਹਜ਼ਾਰ ਤੋਂ ਜ਼ਿਆਦਾ ਫਲਸਤੀਨੀ ਗਜ਼ਾ ਦੇ ਵਿੱਚ ਮਾਰੇ ਗਏ ਨੇ। ਇੰਨੇ ਇਸ ਤੋਂ ਦੁੱਗਣੇ ਸੱਤਰ ਹਜ਼ਾਰ ਦੇ ਨੇੜੇ ਤੇੜੇ ਜਿਹੜੇ ਨੇ ਉਹ ਜ਼ਖਮੀ ਨੇ, ਬਾਰਾਂ ਤੇਰਾਂ ਲੱਖ ਬੇਘਰੇ ਨੇ। ਔਰ ਉਹਨਾਂ ਨੇ ਜਿਹੜਾ ਪਿਛਲੇ ਕੁਝ ਦਿਨ ਪਹਿਲਾਂ ਹੀ ਉਹ ਆਪਰੇਸ਼ਨ ਰੁਕਿਆ, ਇਹ ਵੀ ਕਹਿ ਕੇ ਕਿ ਜੀ ਅਸੀਂ ਅੱਗੋਂ ਕਰਾਂਗੇ। ਔਰ ਇਸ ਪੀਰੀਅਡ 'ਚ ਈਰਾਨ ਨੂੰ ਵੀ ਨਿਸ਼ਾਨੇ ਤੇ ਲਿਆ ਗਿਆ, ਔਰ ਇਹ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਹੁਣ ਤੱਕ ਈਰਾਨ ਪ੍ਰੋਕਸੀ ਵਾਰ ਤਾਂ ਲੜ ਰਿਹਾ ਹੈ ਆਪਣੇ ਹਿਜ਼ਬੁੱਲਾ ਰਾਹੀਂ ਜਾਂ ਹਮਾਸ ਰਾਹੀਂ, ਪਰ ਇਹ ਜਿਹੜਾ ਬੀਤੇ ਦਿਨ ਇਜ਼ਰਾਈਲ ਦਾ ਔਰ ਉਸ ਦੇ ਸਮਰਥਕ ਜਿਹੜੇ ਗੁਰਿੱਲੇ ਨੇ ਚਾਰ ਚੁਫੇਰਿਓਂ ਇਜ਼ਰਾਈਲ ਦੇ ਉੱਤੇ ਬੈਲਿਸਟਿਕ ਮਿਸਾਈਲਸ ਵੀ ਕਿਹਾ ਜਾ ਰਿਹਾ ਹੈ, ਡਰੋਨਸ ਵੀ ਕਿਹਾ ਜਾ ਰਿਹਾ ਹੈ, ਪਰ ਦੂਸਰੇ ਪਾਸੇ ਇਹ ਵੀ ਕਿਹਾ ਗਿਆ ਕਿ ਜੀ ਜਿੰਨੇ ਵੀ ਦਾਗੇ ਗਏ ਨੰਬਰ, ਉਹ ਪੰਜ ਸੌ ਹੈ, ਹਜ਼ਾਰ ਹੈ, ਉਹ ਵੇਰੀ ਕਰਦਾ, ਉਹ ਸਾਰੇ ਰੋਕ ਲਏ ਗਏ, ਜਿਹਨੂੰ ਆਇਰਨ ਡੋਮ ਕਹਿੰਦੇ ਨੇ, ਅਮਰੀਕਾ ਵੱਲੋਂ ਦਿੱਤਾ ਹੋਇਆ ਸਿਸਟਮ ਹੈ।
ਅੱਛਾ।
ਹਾਲਾਂ ਈਰਾਨ, ਅੱਜ ਹੀ ਮੈਂ ਦੇਖ ਰਿਹਾ ਸੀ ਕਿ ਸਵਿਸ ਜਿਹੜੇ ਨੇ ਡਿਪਲੋਮੈਟ, ਉਹ ਅਮਰੀਕਾ ਔਰ ਈਰਾਨ ਦੇ ਵਿਚਾਲੇ ਜਿਹੜਾ ਕੜੀ ਦਾ ਕੰਮ ਕਰਦੇ ਨੇ, ਕਿਉਂਕਿ ਅਮਰੀਕਾ ਨੇ ਤਾਂ ਉੱਨੀ ਸੌ ਅੱਸੀਵਿਆਂ ਤੋਂ ਈਰਾਨ ਦੇ ਨਾਲ ਉਹਨਾਂ ਦੇ ਕੋਈ ਡਿਪਲੋਮੈਟਿਕ ਰਿਲੇਸ਼ਨ ਨਹੀਂ ਨੇ, ਪਰ ਉਹਨਾਂ ਨੇ ਅਮਰੀਕਾ ਨੂੰ ਵੀ ਪਹਿਲਾਂ ਦੱਸਤਾ ਸੀ ਕਿ ਅਸੀਂ ਸਿੰਬੋਲਿਕ ਜਵਾਬ ਦੇਣਾ ਚਾਹੁੰਦੇ ਹਾਂ ਜੋ ਉਹਨਾਂ ਨੇ ਸਾਡੇ ਡਿਪਲੋਮੈਟ ਔਰ ਦੂਜਿਆਂ ਨੂੰ ਮਾਰ ਕੇ ਕੀਤਾ।
ਜੀ।
ਇਸ ਲਈ ਉਹਨਾਂ ਨੇ ਕੋਈ ਆਬਾਦੀਆਂ ਦੇ ਉੱਤੇ ਆਪਣੇ ਮਿਸਾਈਲਾਂ ਜਾਂ ਰਾਕਟ ਨਹੀਂ ਦਾਗੇ, ਤੇ ਜੇ ਕੋਈ ਗਰਾਊਂਡ ਤੇ ਡੈਮੇਜ ਹੋਇਆ ਵੀ ਹੋਏਗਾ, ਜਾਨੀ ਨੁਕਸਾਨ ਨਹੀਂ ਹੋਇਆ, ਦੂਸਰਾ ਹੋਇਆ ਹੋਏਗਾ, ਉਹ ਉੱਥੋਂ ਖਬਰ ਨਹੀਂ ਨਿਕਲੀ ਹੈ ਪ੍ਰੋਪਰਲੀ।
ਹੂੰ
ਪਰ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਨੇ ਕਿ ਇਸਲਾਮਿਕ ਵਰਲਡ ਦੇ ਵਿੱਚ ਇੱਕ ਪਾਸੇ ਤਾਂ ਇਹ ਆਇਆ ਕਿ ਜਿਹੜੇ ਸਤਵੰਜਾ ਓ ਆਈ ਸੀ ਦੇ ਮੁਲਕ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਸੀ, ਘੱਟੋ ਘੱਟ ਈਰਾਨ ਨੇ ਜਿਹੜਾ ਹੈ ਉਹ ਫਲਸਤੀਨੀਆਂ ਦੇ ਨਾਲ ਹੀ ਨਹੀਂ, ਆਪਣਾ ਆਨਰ ਵੀ ਉਹਨਾਂ ਨੇ ਬਚਾਇਆ।
ਹੂੰ
ਲੇਕਿਨ ਹੁਣ ਜਿਹੜੀ ਫਿਕਰਮੰਦੀ ਦਾ ਪਾਰਟ ਦੂਸਰਾ ਹੈ ਕਿ ਵੀ ਇਜ਼ਰਾਈਲ ਨੂੰ ਅਮਰੀਕਾ ਨੇ ਵੀ ਕਿਹਾ ਵੀ ਅਸੀਂ ਜਿਹੜਾ ਕੋਈ ਫਰੰਟ ਵਾਰ ਨਹੀਂ, ਕਿਉਂਕਿ ਇਹਦੇ 'ਚ ਤੋਂ ਇੱਕ ਹੁੰਦਾ ਹੈ ਕਿ ਜੇ ਹੁਣ ਇਜ਼ਰਾਈਲ ਰੀਟੈਲੀਏਟ ਕਰਦਾ, ਹਾਲਾਂ ਉਹਨਾਂ ਦੀ ਮਿਲਟਰੀ ਕਮਾਂਡਰਸ ਨੇ ਜਾਂ ਦੂਜਿਆਂ ਨੇ ਕਿਹਾ ਜੀ ਅਸੀਂ ਜਵਾਬੀ ਕਾਰਵਾਈ ਕਰਾਂਗੇ, ਤੇ ਈਰਾਨ ਫੁੱਲ ਸਕੇਲ ਉਸ ਦੇ ਵਿੱਚ ਆ ਜਾਂਦਾ ਜੰਗ ਦੇ ਵਿੱਚ, ਤੇ ਫਿਰ ਹਮਦਰਦੀਆਂ ਕਿਹਦੀਆਂ ਕਿੱਥੇ ਲਾਈ ਕਰਦੀਆਂ ਨੇ, ਜਾਂ ਇਜ਼ਰਾਈਲ ਕੋਸ਼ਿਸ਼ ਕਰਦਾ ਵੀ ਈਰਾਨ ਦੀਆਂ ਨਿਊਕਲੀਅਰ ਫੈਸਿਲਿਟੀਜ਼ ਨੂੰ ਉਡਾ ਦੇ, ਉਹ ਜਵਾਬੀ ਸੋ ਫਿਰ ਕਿਸੇ ਦਾ ਕਿਸੇ ਤੇ ਕਾਬੂ ਨਹੀਂ ਹੋਏਗਾ। ਸੋ ਨਾ ਅਮਰੀਕਾ ਚਾਹੁੰਦਾ ਹੈ, ਨਾ ਵੈਸਟਰਨ ਵਰਲਡ ਚਾਹੁੰਦਾ ਹੈ। ਯੂਨਾਈਟਿਡ ਨੇਸ਼ਨਸ ਦੇ ਸੈਕਟਰੀ ਜਨਰਲ ਨੇ ਵੀ ਇਸ ਦੇ ਉੱਤੇ ਜਿਹੜਾ ਉਹ ਬੜੀ ਸਟਰੋਂਗ ਲਾਈਨ ਲਈ ਹੈ ਕਿ ਭਾਈ ਇਸ ਤੋਂ ਜਿਹੜਾ ਹੈ ਉਹ ਪਰਹੇਜ਼ ਕਰੋ। ਸੋ ਇਹ ਸਾਰੀਆਂ ਡਿਵੈਲਪਮੈਂਟਸ ਦੇ ਚੱਲਦੇ ਆ, ਬੇਸ਼ੱਕ ਇਹ ਆਪਣੀ ਥਾਂ ਦੇ ਉੱਤੇ ਜੋ ਕੁਛ ਨੌ ਅਕਤੂਬਰ ਤੋਂ ਸ਼ੁਰੂ ਹੋਇਆ ਉਹਦੇ ਤੇ ਵੀ ਕਿਸੇ ਦਾ ਕੰਟਰੋਲ ਨਹੀਂ ਸੀ।
ਜੀ।
ਈਰਾਨ ਨੂੰ ਰੋਕਣ ਦੀ ਸਾਰਿਆਂ ਨੇ ਕੋਸ਼ਿਸ਼ ਕੀਤੀ ਬੈਕ ਚੈਨਲ ਤੋਂ, ਪਰ ਈਰਾਨ ਜੇ ਨਾ ਜਵਾਬੀ ਕਾਰਵਾਈ ਕਰਦਾ, ਇਹਦਾ ਮਤਲਬ ਹੈ ਕਿ ਭਾਈ ਉਹਦੀ ਹੋਂਦ ਵੀ ਨਾ ਰਹਿੰਦੀ।
ਸੋ ਇਹ ਲੌਂਗ ਟਰਮ ਦੱਸੇਗੀ ਗੱਲ ਕਿ ਭਾਈ ਦੁਨੀਆ ਸਾਕਿਨ ਹੁੰਦੀ ਆ ਉਹਦੇ 'ਚ ਕਿ ਨਹੀਂ। ਲੇਕਿਨ ਅਸੀਂ ਕਿਉਂਕਿ ਜਿਵੇਂ ਅਸੀਂ ਸ਼ੁਰੂ 'ਚ ਹੀ ਕਿਹਾ ਸੀ ਕਿ ਵੀ ਸਾਡੇ ਇਸ਼ੂਜ਼ ਨੂੰ ਕਿਵੇਂ ਪ੍ਰਭਾਵਿਤ ਕਰਦਾ। ਹੁਣ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਨੇ ਕਿ ਉਹ ਭਾਰਤ ਜਿਹੜਾ ਇੱਕ ਪਾਸੇ ਯੂਕਰੇਨ ਵਾਰ ਦੇ ਵੇਲੇ ਰਸ਼ੀਆ ਦੀ ਸਾਈਡ ਤੇ ਖਲੋਤਾ, ਅੱਜ ਵੀ ਉੱਥੇ ਹੀ ਖਲੋਤਾ ਹੈ, ਉਹ ਯੂ ਐਨ ਦੇ ਮਤੇ ਹੋਣ, ਹਿਊਮਨ ਰਾਈਟ ਕੌਂਸਲ ਦੇ ਹੋਣ। ਜੇ ਅਮਰੀਕਾ ਨੇ ਈਰਾਨ ਦੇ ਉੱਤੇ ਸੈਂਕਸ਼ਨਸ ਲਾਉਣ ਦੀ ਗੱਲ ਕੀਤੀ ਹੋਈ ਹੈ ਔਰ ਲਾਈਆਂ ਵੀ ਹੋਈਆਂ ਨੇ, ਭਾਰਤ ਉਹਨਾਂ ਨੂੰ ਵੀ ਫਲਾਊਟ ਕਰਕੇ ਕਰੂਡ ਆਇਲ ਜਿੱਥੇ ਰਸ਼ੀਆ ਤੋਂ ਖਰੀਦਦਾ ਹੈ, ਉੱਥੇ ਈਰਾਨ ਤੋਂ ਵੀ ਖਰੀਦਦਾ।
ਜੀ
ਇੱਕ ਸਟੇਜ ਤੇ ਚਾਬਹਾਰ ਏਅਰਪੋਰਟ ਡਿਵੈਲਪ ਕਰਨ ਦੇ ਲਈ ਭਾਰਤ ਜਿਹੜਾ ਉਹ ਪੇਸ਼-ਪੇਸ਼ ਸੀ, ਫਿਰ ਅਮਰੀਕਾ ਦੇ ਦਬਕੇ ਨਾਲੋਂ ਪਿੱਛੇ ਹਟਿਆ ਤੇ ਈਰਾਨ ਨੇ ਚੀਨ ਦੇ ਨਾਲ ਜਿਹੜਾ ਉਹ ਅਲਾਇੰਸ ਕਰ ਲਿਆ।
ਜੀ
ਸੋ ਇਸ ਵੇਲੇ ਇਹ ਇੱਕ ਵੱਖਰਾ ਟੌਪਿਕ ਬਣਦਾ। ਮੈਂ ਉਸ ਕਿਉਂਕਿ ਆਲਰੇਡੀ ਇਹਨਾਂ ਦਿਨਾਂ 'ਚ ਸਾਡੇ ਵੀਰਾਂ ਨੇ, ਸੁਖਵਿੰਦਰ ਸਿੰਘ, ਅਮਰਵੀਰ ਸਿੰਘ ਹੋਰਾਂ ਨੇ ਇਹ ਸਾਰੇ ਡਿਸਕਸ ਕੀਤੇ ਨੇ, ਸੋ ਮੈਂ ਉਹਦੀ ਡੀਟੇਲ 'ਚ ਨਹੀਂ ਜਾਵਾਂਗਾ, ਪਰ ਮੈਂ ਇਸ ਦਾ ਇਫੈਕਟ ਦੱਸਣਾ ਚਾਹੁੰਦਾ ਵੀ ਜਿਉਂ-ਜਿਉਂ ਭਾਰਤ ਦਾ ਦੋਗਲਾਪਨ ਉਹ ਹਰ ਨੀਤੀ ਦੇ ਵਿੱਚ ਹੋ ਰਿਹਾ ਹੈ, ਤੇ ਜਦੋਂ ਇਹ ਲਾਈਨਸ ਆ ਰਹੀਆਂ ਨੇ, ਭਾਰਤ ਹੋਰ ਵੀ ਡਿਪਲੋਮੈਟਿਕ ਮੁਸੀਬਤ ਦੇ ਵਿੱਚ ਫਸਦਾ ਜਾ ਰਿਹਾ।
ਅੱਛਾ।
ਹਾਲਾਂ ਜਦੋਂ ਅਮਰੀਕਾ ਨੇ, ਔਰ ਇਹ ਓਬਾਮਾ ਐਡਮਿਨਿਸਟ੍ਰੇਸ਼ਨ ਤੋਂ ਵੀ ਪਹਿਲਾਂ ਜੂਨੀਅਰ ਬੁਸ਼ ਵੇਲੇ ਪ੍ਰੋ ਇੰਡੀਆ ਸਟੈਂਸ, ਇੰਡੀਆ ਨੂੰ ਐਜ਼ ਏ ਪਾਰਟਨਰ ਬਣਾਉਣ ਦੀ ਲਾਈਨ ਅਮਰੀਕਾ ਨੇ ਲਈ, ਤੇ ਉਸ ਚੋਂ ਹੀ ਅਸੀਂ ਸਮਝਦੇ ਹਾਂ Indo U S nuclear deal ਨਿਕਲੀ, ਜਿਹੜੀ ਜੂਨੀਅਰ ਬੁਸ਼ ਔਰ ਮਨਮੋਹਨ ਸਿੰਘ ਦੇ ਵਿਚਾਲੇ ਟ੍ਰੀਟਮੈਂਟ ਜਿਹੜੀ ਟ੍ਰੀਟੀ ਹੋਈ।
ਹੂੰ
ਨਤੀਜੇ ਦੇ ਤੌਰ ਤੇ ਉੱਨੀ ਸੌ ਅਠਾਨਵੇਂ ਚ ਜਿਹੜਾ ਭਾਰਤ ਨੇ ਨਿਊਕਲੀਅਰ ਧਮਾਕੇ ਕੀਤੇ, ਉਸ ਤੋਂ ਬਾਅਦ ਪ੍ਰੈਸਲਰ ਅਮੈਂਡਮੈਂਟ ਦੇ ਥੱਲੇ ਅਮਰੀਕਨ ਟੈਕਨੋਲੋਜੀ ਦੀ ਟਰਾਂਸਫਰ ਔਰ ਦੂਸਰੇ ਤੀਸਰੇ ਤੇ ਪਾਬੰਦੀ ਸੀ, ਉਹ ਇੰਡੀਆ ਨੂੰ ਆਫ ਦਾ ਹੁੱਕ ਕੀਤਾ ਗਿਆ।
ਹੂੰ
ਔਰ ਅਮਰੀਕਾ ਸਮਝਦਾ ਸੀ ਕਿ ਭਾਰਤ ਇੱਕ ਲਾਇਲ ਪਾਰਟਨਰ ਵਾਂਗ ਕਲੀਅਰ, ਕਿਉਂਕਿ ਸੋਵੀਅਤ ਯੂਨੀਅਨ ਤਾਂ ਬਿਖਰ ਚੁੱਕਾ ਸੀ ਉੱਨੀ ਸੌ ਨੱਬੇ ਇਕਾਨਵੇਂ ਤੱਕ ਆਉਂਦਾ। ਲੇਕਿਨ ਇਸ ਸਭ ਦੇ ਬਾਵਜੂਦ ਭਾਰਤ ਦੇ ਰਵੱਈਏ ਤੋਂ ਅਸੀਂ ਇਹ ਦੇਖਦੇ ਹਾਂ ਔਰ ਟਰੰਪ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਦੇ ਹਾਂ, ਈਵਨ ਕੁਆਡ ਦਾ ਬਣਨਾ, ਜਿਹਨੂੰ ਚੀਨ ਨੇ ਵੀ, ਰੂਸ ਨੇ ਵੀ ਜਿਹੜਾ ਉਹ ਨੈਟੋ ਆਫ ਦਾ ਏਸ਼ੀਆ ਕਿਹਾ, ਕੰਡੈਮ ਕੀਤਾ, ਉਹਦੇ 'ਚ ਭਾਰਤ, ਆਸਟ੍ਰੇਲੀਆ, ਜਾਪਾਨ ਔਰ ਅਮਰੀਕਾ ਉਹਦਾ ਹਿੱਸਾ ਬਣੇ।
ਹੂੰ
ਲੇਕਿਨ ਬਹੁਤ ਜਲਦੀ ਭਾਰਤ ਦੀਆਂ ਨੀਤੀਆਂ ਤੋਂ ਉਹਨਾਂ ਨੂੰ, ਅਮਰੀਕਾ ਨੂੰ ਲੱਗਾ ਵੀ ਨਹੀਂ ਹੈ, ਉਹਨਾਂ ਨੇ ਭਾਰਤ ਨੂੰ ਬਾਹਰ ਰੱਖ ਕੇ ਔਕਸ ਬਣਾਇਆ, ਆਸਟ੍ਰੇਲੀਆ, ਯੂਕੇ ਔਰ ਅਮਰੀਕਾ ਦਾ ਫਰੰਟ। ਹੁਣ ਇਸ ਸਾਰੇ ਦੇ ਤੋਂ ਅੱਗੇ ਜਿਉਂ-ਜਿਉਂ ਅਸੀਂ ਸਟੈਪ ਵਾਈਜ਼ ਦੇਖਦੇ ਹਾਂ, ਭਾਰਤ ਦਾ ਜਿਹੜਾ ਖਾਸ ਤੌਰ ਤੇ ਇਹ ਅਮਰੀਕਾ ਦੀ ਧਰਤੀ ਦੇ ਉੱਤੇ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਸੀ, ਜਿਹੜਾ ਗੁਰਪਤਵੰਤ ਪੰਨੂ ਮਰਡਰ ਪਲਾਟ ਦੇ ਥੱਲੇ ਸਾਹਮਣੇ ਆਇਆ, ਔਰ ਇਸ ਗੱਲ ਨੂੰ ਜਦੋਂ ਦੀ ਇੰਡਾਈਟਮੈਂਟ ਫਾਈਲ ਹੋਈ ਹੋਈ ਹੈ, ਹਾਲਾਂ ਇਹ ਕਿਉਂਕਿ ਜੂਨ ਦੋ ਹਜ਼ਾਰ ਤੇਈ ਚ ਵਾਪਰਦਾ ਹੈ, ਇੰਡਾਈਟਮੈਂਟ ਫਾਈਲ ਕਰਨ ਤੋਂ ਪਹਿਲਾਂ ਹੀ ਜੂਨ ਦੇ ਵਿੱਚ ਅਮਰੀਕਾ ਨੇ ਭਾਰਤ ਦੇ ਕੰਨ ਮਰੋੜਨੇ ਸ਼ੁਰੂ ਕੀਤੇ ਸੀ।
ਹੂੰ
ਔਰ ਇਸ ਸਭ ਦੇ ਚਲਦੇ ਆ ਮੈਕਸਿਮਮ ਜੇ ਭਾਰਤ ਨੇ ਇਹ ਕਹਿ ਕੇ ਕਿ ਜੀ ਇਹ ਅਸੀਂ ਕਮੇਟੀ ਬਣਾਈ ਹੈ, ਉਹਨੇ ਕਿਹਾ ਜੀ ਇਹ ਏਜੰਸੀਆਂ ਦਾ ਜਾਂ ਕੋਈ ਕੰਮ, ਇਹ ਰੋਗ ਐਲੀਮੈਂਟ ਦਾ ਕੰਮ ਹੈ। ਲੇਕਿਨ ਉਸ ਤੋਂ ਅੱਗੇ ਗੱਲ ਰੁਕੀ ਹੋਈ ਹੈ, ਕਿਤੇ ਨਹੀਂ ਜਾ ਰਹੀ।
ਅੱਛਾ।
ਹੁਣ ਇਸ ਪੀਰੀਅਡ ਦੇ ਵਿੱਚ ਅਮਰੀਕਾ ਨੇ ਆਪਣੀ ਡਿਪਲੋਮੈਟਿਕ ਨਾਰਾਜ਼ਗੀ, ਹਾਲਾਂ ਦੂਸਰੇ ਪਾਸੇ ਉਹਨਾਂ ਦੀਆਂ ਟ੍ਰੇਡ ਡੀਲ ਜਾਂ ਦੌਰੇ ਉਹ ਆਪਣੇ ਤੌਰ ਦੇ ਉੱਤੇ ਹੋਣਗੇ, ਉਹ ਜ਼ਾਹਰ ਸੀ ਜਦੋਂ ਕਿ ਪ੍ਰੈਜ਼ੀਡੈਂਟ ਬਾਈਡਨ ਨੇ ਛੱਬੀ ਜਨਵਰੀ ਉੱਨੀ ਸੌ ਜਿਹੜਾ ਇਹ ਵੀਹ ਸੌ ਚੌਵੀ ਦਾ ਦੀ ਜਿਹੜੀ ਪੈਰੇਡ ਦੇ ਵਿੱਚ ਚੀਫ ਗੈਸਟ ਵਾਲਾ ਸੱਦਾ ਠੁਕਰਾਇਆ।
ਜੀ। ਹੂੰ
ਇਸੇ ਤਰ੍ਹਾਂ ਕਿੰਨੀਆਂ ਮੀਟਿੰਗਸ ਕੈਂਸਲ ਦੂਸਰਿਆਂ ਦੀਆਂ ਹੋਈਆਂ ਤੇ ਕਿੰਨੀਆਂ F B I chief, N S A chief, ਫਲਾਣਾ ਢਿਮਕਾ, ਉਹ ਲਗਾਤਾਰਤਾ ਨਾਲ ਰਿਹਾ।
ਬਿਲਕੁਲ।
ਔਰ ਇਹ ਬਰਾਬਰ ਜਿਹੜਾ ਉਹ ਸਟੇਟ ਡਿਪਾਰਟਮੈਂਟ ਦੀਆਂ ਬਰੀਫਿੰਗਸ ਚੋਂ, ਦੂਸਰਿਆਂ ਚੋਂ ਸਾਹਮਣੇ ਆਉਂਦਾ।
ਹੂੰ
ਹੁਣ ਅਸੀਂ ਲਾਸਟ ਪ੍ਰੋਗਰਾਮ ਦੇ ਵਿੱਚ ਇੱਕ ਜ਼ਿਕਰ ਕੀਤਾ ਸੀ ਕਿ ਜੀ ਜਿਹੜਾ ਭਾਰਤ ਦਾ ਫੋਰਨ ਸੈਕਟਰੀ ਹੈ, ਜਿਸ ਦਾ ਨਾਂ ਵਿਨੈ ਕਵਾਤੜਾ, ਉਹ ਅਮਰੀਕਾ ਆ ਰਿਹਾ।
ਹੂੰ
ਉਹ ਆ ਕੇ ਵੀ ਗਿਆ ਕਿ ਵੀ ਵਿਨੈ ਕਵਾਤੜਾ ਦੇ ਆਉਣ ਤੋਂ ਬਾਅਦ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਅਮਰੀਕਾ ਦਾ ਜੈਕ ਸਲਵਾਨ ਜੇਕ ਸਲੀਵਾਨ ਜਿਹੜਾ ਉਹ ਭਾਰਤ ਦੇ ਦੌਰੇ ਤੇ ਜਾ ਰਿਹਾ, ਕਿਉਂਕਿ ਉਸ ਤੋਂ ਪਹਿਲਾਂ ਇੱਕ ਵਾਰ ਜੈਕ ਸਲੀਵਾਨ ਨੇ ਆਪਣਾ ਦੌਰਾ ਕੈਂਸਲ ਕੀਤਾ ਸੀ। ਔਰ ਇਹ ਵੀ ਸੀ ਕਿ ਇਸ ਵਾਰ ਉਹਨਾਂ ਦੇ ਨਾਲ U S Deputy Secretary of State Campbell ਵੀ ਜਾਏਗਾ ਔਰ ਭਾਰਤ ਦੇ ਨਾਲ Indo Pacific Cooperation, Quad summit delays ਔਰ ਇਹ ਸਾਰਾ ਡਿਸਕਸ ਕੀਤਾ ਜਾਏਗਾ। ਲੇਕਿਨ ਅੱਜ ਦੀਆਂ ਪ੍ਰਮੁੱਖ ਖਬਰਾਂ ਚੋਂ ਜਿਹੜਾ ਮੇਨ ਖਬਰ ਇਹ ਹੈ, ਭਾਵੇਂ ਪਹਿਲਾਂ ਵੀ ਜਦੋਂ ਬਾਈਡਨ ਨੇ ਆਪਣਾ ਛੱਬੀ ਜਨਵਰੀ ਦਾ ਦੌਰਾ ਕੈਂਸਲ ਕੀਤਾ as a chief guest India Republic Day parade ਤੇ, ਬਹਾਨਾ ਤਾਂ ਹੁੰਦਾ too busy with other schedule.
ਹੂੰ ਹੂੰ ਬਿਲਕੁਲ।
ਇਸੇ ਤਰ੍ਹਾਂ ਜਦੋਂ ਜੈਕ ਸਲੀਵਾਨ ਨੇ ਜੇਕ ਜੇਕ ਸਲੀਵਾਨ ਨੇ ਆਪਣਾ ਪਹਿਲਾ ਦੌਰਾ ਕੈਂਸਲ ਕੀਤਾ, ਉਦੋਂ ਵੀ ਮਸ਼ਰੂਫੀਅਤ, ਬਿਜ਼ੀ ਦੀ ਗੱਲ ਕੀਤੀ ਸੀ। ਔਰ ਹੁਣ ਐਨ ਕਿਉਂਕਿ ਇੰਡੀਅਨ ਫੋਰਨ ਸੈਕਟਰੀ ਕਵਾਤੜਾ ਹੋ ਕੇ ਗਿਆ ਹੈ, ਇਸ ਦਾ ਮਤਲਬ ਹੈ ਕਿ ਅਮਰੀਕਾ ਜੋ ਭਾਰਤ ਤੋਂ ਚਾਹੁੰਦਾ ਹੈ, ਇਸ ਜੋ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਕੀਤਾ, ਉਸ ਤੇ ਭਾਰਤ ਨੇ ਪਕੜਾਈ ਨਹੀਂ ਦਿੱਤੀ।
ਹੂੰ
ਰਾਦਰ ਇਸ ਦੇ ਉਲਟ ਅਸੀਂ ਡਿਸਕਸ ਕਰਾਂਗੇ ਕਿ ਜਿਵੇਂ ਗਾਰਡੀਅਨ ਦੀ ਸਟੋਰੀ ਆਈ ਕਿ ਕਿਵੇਂ ਦੋ ਦਰਜਨ ਤੋਂ ਜ਼ਿਆਦਾ ਐਕਟਿਵਿਸਟ ਕਸ਼ਮੀਰੀ ਔਰ ਸਿੱਖ ਪਾਕਿਸਤਾਨ ਦੇ ਵਿੱਚ ਭਾਰਤ ਨੇ ਮਾਰੇ ਔਰ ਕਿਵੇਂ ਨੰਗੇ ਧਾੜੋ ਐਸ ਜੈਸ਼ੰਕਰ ਹੋਏ, ਉਹ ਰਾਜਨਾਥ ਹੋਏ ਜਾਂ ਈਵਨ ਮੋਦੀ, ਜਦੋਂ ਜਿਵੇਂ ਕਹਿੰਦੇ ਨੇ ਚੋਰ ਫੜਿਆ ਗਿਆ with the hands in the cookie jar, ਤੇ ਉਹ ਕਹਿੰਦਾ ਜੀ ਹਾਂ, ਅਸੀਂ ਜਿਹੜਾ ਉਹ ਘੁਸ ਕੇ ਮਾਰਾਂਗੇ ਔਰ ਅਸੀਂ ਸੁਪਰ ਪਾਵਰ ਬਣ ਗਏ।
ਬਿਲਕੁਲ। ਹੂੰ
ਹੁਣ ਇਸ ਸਾਰੇ ਤੋਂ ਬਾਅਦ ਜਦੋਂ ਕਿ ਭਾਰਤ ਇੱਕ ਪਾਸੇ ਅਮਰੀਕਾ ਨਾਲ ਰੋਗ ਐਲੀਮੈਂਟ ਦਾ ਕਬੂਲ ਕਰਦਾ, ਪਰ ਦੂਸਰੇ ਪਾਸੇ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਭਾਵੇਂ ਪਾਕਿਸਤਾਨ ਦੇ ਹਵਾਲੇ ਨਾਲ ਹੀ ਆਂਦਾ, ਤੇ ਉਸ ਨੂੰ ਉਹ ਜਸਟੀਫਾਈ ਕਰਦੇ ਨੇ ਕਿ ਜੀ ਅਸੀਂ ਤਾਂ ਇਹ ਕਰਾਂਗੇ।
ਹੂੰ
ਔਰ ਈਵਨ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ, ਈਵਨ ਜਿਹੜਾ ਇਹਨਾਂ ਦਾ ਸਪਾਈ ਸੀ ਜਿਹਨੇ ਬੰਬ ਧਮਾਕਿਆਂ 'ਚ ਕਈਆਂ ਨੂੰ ਮਾਰਿਆ ਸੀ, ਸਰਬਜੀਤ ਸਿੰਘ, ਜਿਹਨੂੰ ਜੇਲ੍ਹ 'ਚ ਜਿਹਨੇ ਮਾਰਿਆ, ਕੁੱਟਿਆ ਜਾਂ ਦੂਜਾ, ਉਹਦਾ ਵੀ ਮਰਡਰ ਇੱਕ ਦਿਨ ਪਹਿਲਾਂ।
ਹੂੰ
ਸੋ ਭਾਰਤ ਜਿਸ ਕਿਸਮ ਦੀ ਆਪਣੀ ਇਹ ਸਾਰੀ ਅ, ਦਿਖਾ ਰਿਹਾ ਬਦਮਾਸ਼ੀ। ਸਾਨੂੰ ਇਹ ਲੱਗਦਾ ਕਿ ਵੀ ਇਹ ਅਮਰੀਕਾ ਨੇ ਇੱਕ ਵਾਰ ਫੇਰ ਇਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ, ਐਨ ਬਿਲਕੁਲ ਜਦੋਂ ਕਿ ਵਿਜ਼ਿਟ ਡਿਊ ਸੀ ਅ, ਉਸ ਵੇਲੇ ਉਹਨਾਂ ਨੇ ਕੈਂਸਲ ਕੀਤਾ। ਹਾਲਾਂ ਇਸ ਵਾਰ ਉਹਨਾਂ ਨੇ ਬਹਾਨਾ ਜਿਹੜਾ ਹੈ ਈਰਾਨ ਇਜ਼ਰਾਈਲ ਅ, ਜਿਹੜਾ ਹੈ ਟਕਰਾਅ ਦਾ ਲਾਇਆ ਹੈ।
ਜੀ।
ਔਰ ਇਹ ਇਹਨਾਂ ਦੇ ਅ, ਸੁਹਾਸਿਨੀ ਹੈਦਰ, ਜਿਹੜੀ ਫੋਰਨ ਅਫੇਅਰਸ ਐਕਸਪਰਟ ਹੈ ਦਾ ਹਿੰਦੂ ਦੀ, ਇਨਸਾਈਡਰ ਵੀ ਹੈ, ਸੁਬਰਾਮਨੀਅਮ ਸਵਾਮੀ ਆਰਐਸਐਸ ਆਈਡੀਓਲੋਗ ਉਹਦੀ ਧੀ ਹੈ, ਉਹਨੇ ਇਹ ਸਟੋਰੀ ਕੀਤੀ ਹੈ।
ਹੂੰ ਜੀ। ਜੀ।
As Iran Israel ramp up tensions, U S N S A Sullivan put off visit to India.
ਹੂੰ
ਕਿ ਆਪਣੀ ਪੁੱਟ ਆਫ ਦਾ ਮਤਲਬ ਹੈ ਕਿ ਹੁਣ ਇਲੈਕਸ਼ਨ ਆ, ਇਹਦਾ ਮਤਲਬ ਮੋਦੀ ਦੇ ਮੱਥੇ ਨਹੀਂ ਲੱਗਣਾ ਚਾਹੁੰਦੇ, ਜਿਹੜੀ ਬਾਅਦ ਚ ਕੀ ਸੈਟਅਪ ਹੋਏਗਾ ਕੀ ਨਹੀਂ।
ਹੂੰ
ਔਰ ਇਸ ਚ ਉਹਨਾਂ ਨੇ ਅ, ਬਿਲਕੁਲ ਕਲੀਅਰਲੀ ਇਹ ਕਿਹਾ ਕਿ ਭਾਈ ਇਹ cancelled his plan to travel to Delhi for talks, officials announced on Tuesday. ਔਰ ਇਹ ਉਹਨੇ ਡੈਲੀਗੇਸ਼ਨ ਲੀਡ ਕਰਨਾ ਸੀ ਜਿਹਦੇ ਚ ਐਨੂਅਲ ਰਿਵਿਊ ਸੀ India U S initiative, critical emerging technology, ਇਹ ਉਹ। ਫਿਰ ਅਜੀਤ ਡੋਵਲ ਨਾਲ ਮੁਲਾਕਾਤ ਸੀ, ਐਸ ਜੈਸ਼ੰਕਰ ਨਾਲ ਬੁੱਧਵਾਰ ਮੁਲਾਕਾਤ ਸੀ।
ਹੂੰ
ਔਰ ਇਹ ਜਿਹੜੇ ਨੇ, the talks were expected to closely follow Foreign Secretary Vinay Kwatra's visit to Washington on April ten twelve. ਅਜੇ ਦਸ ਅਪ੍ਰੈਲ ਤੋਂ ਬਾਰਾਂ ਅਪ੍ਰੈਲ ਤੱਕ ਉਹਨਾਂ ਦਾ ਫੋਰਨ ਸੈਕਟਰੀ ਜਿਹੜਾ ਹੈ ਵਿਨੇ ਕਵਾਤੜਾ, ਉਹ ਵਾਸ਼ਿੰਗਟਨ ਡੀਸੀ ਦੇ ਵਿੱਚ ਸੀ।
ਹੂੰ
ਔਰ ਉਹਨਾਂ ਨੇ ਕਿਹਾ, it would have been be the highest level visit since the U S filed charges in the alleged assassination plot against Khalistani separatist Gurpatwant Singh Pannu last November, which implicate Indian. ਉਹਨਾਂ ਨੇ ਕਿਹਾ ਜੀ ਇਹ ਪਹਿਲੀ ਮੀਟਿੰਗ ਹੋਣੀ ਸੀ ਉਸ ਮਰਡਰ ਪਲਾਟ ਦਾ ਇਨਕਸ਼ਾਫ ਹੋਣ ਤੋਂ ਬਾਅਦ, ਔਰ ਇਹਦੇ ਚ ਉਹਨਾਂ ਨੇ ਐਨ ਮੌਕੇ ਦੇ ਉੱਤੇ ਕੈਂਸਲ ਕਰ ਦਿੱਤਾ।
ਹੂੰ ਹੂੰ
ਉਹਨਾਂ ਨੇ ਕਿਹਾ ਜੀ ਹੁਣ ਕੋਈ ਚਾਂਸ ਨਹੀਂ ਹੈ ਕਿ ਇਲੈਕਸ਼ਨਾਂ ਤੋਂ ਬਾਅਦ ਦੇਖਿਆ ਜਾਏਗਾ, ਇਹ ਇਹਨਾਂ ਦਾ ਕਹਿਣਾ ਹੈ।
ਅੱਛਾ।
ਔਰ ਨਾਲ ਦੀ ਨਾਲ ਇਹ ਖੁਦ ਇਹ ਸੁ- ਸੁਹਾਸਿਨੀ ਹੈਦਰ ਮੰਨਦੀ ਹੈ ਕਿ ਵੀ ਇਹ ਜਿਹੜਾ ਇਸ ਪੀਰੀਅਡ 'ਚ ਫਿਰ ਇਹ ਵਿਜ਼ਿਟ ਦਾ ਕੈਂਸਲ ਹੋਣਾ, ਇਹ ਉਸ ਦੀ ਕੰਟੀਨਿਊਟੀ ਹੈ, U S President Biden declined an invitation for Republic Day this year, which could have served as an occasion to hold Quad summit. Quad we cancel ਹੋਈ, ਇਹ ਵਿਜ਼ਿਟਸ ਵੀ ਕੈਂਸਲ ਹੋ ਰਹੀਆਂ ਨੇ। ਔਰ ਫਿਰ ਐਂਡ ਦੇ ਵਿੱਚ ਇਹਦੇ ਪੈਰਾਗ੍ਰਾਫ 'ਚ ਇਹਨੇ ਖੁਦ ਹੀ ਮੰਨਿਆ, the cancellation of talks this week
ਹੂੰ
comes amid speculation over trouble in Delhi-Washington relationship over a number of issues, including Pannu investigation, as well as critical comments by U S State Department over the arrest of Delhi Chief Minister Arvind Kejriwal. ਹੁਣ ਪਹਿਲਾਂ ਸੀ ਕਿ ਜੀ ਪੰਨੂ ਦੇ ਮਾਮਲੇ 'ਚ ਇਹ ਇਨਵੋਲਵ ਹੁਣ ਹੈ ਵੀ ਉਹਦੀ ਇਨਵੈਸਟੀਗੇਸ਼ਨ ਇਹਨਾਂ ਨੇ ਪ੍ਰੋਪਰ ਇੰਡੀਆ ਨੇ ਨਹੀਂ ਕੀਤੀ, ਜਾਂ ਕੇਜਰੀਵਾਲ ਦੇ ਮਾਮਲੇ 'ਚ ਵੀ ਉਹਨਾਂ ਨੇ ਜਿਹੜਾ ਹੈ ਉਹ ਉਸ ਨੂੰ ਅਪੋਜ਼ ਕੀਤਾ ਅਮਰੀਕਨ ਸਟੇਟ ਡਿਪਾਰਟਮੈਂਟ ਨੇ।
ਹੂੰ
ਔਰ ਇਸ 'ਚੋਂ ਉਹਨਾਂ ਨੇ ਕਿਹਾ ਜੀ, U S embassy diplomat and issue a stern demarche telling the U S not to comment on India's internal affairs, ਕਿ ਜੇ ਅਮਰੀਕਾ ਨੇ ਕਿਹਾ, ਉਹਨਾਂ ਨੇ ਉਹਨਾਂ ਦੇ ਐਨਵੋਏ ਨੂੰ ਸੱਦ ਕੇ ਕਿਹਾ ਵੀ ਸਾਡੀ ਇੰਟਰਨਲ ਅਫੇਅਰ ਹੈ।
ਹੂੰ
When asked on Tuesday about media reports on the fragile state of ties, State Department spokesperson Matthew Miller only said, ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਇਹ ਰਿਲੇਸ਼ਨ ਇੰਨੇ ਖਰਾਬ ਹੋ ਗਏ ਨੇ ਵੀ ਇਹ ਵਿਜ਼ਿਟ ਫਿਰ ਕੈਂਸਲ ਹੋਈ ਹੈ?
ਅੱਛਾ
ਉਹਨੇ ਕਿਹਾ, "India is the world's largest democracy," ਕਿ ਜੀ ਸਭ ਤੋਂ ਵੱਡੀ ਜਮਹੂਰੀਅਤ ਹੈ।
ਅੱਛਾ
"It is an important strategic partner of United States," ਸਾਡਾ ਜਿਹੜਾ ਉਹ ਸਟ੍ਰੈਟੇਜਿਕ ਪਾਰਟਨਰ ਹੈ, "and I expect that to remain true." ਇਹ ਇਹ ਹੈ ਅਸਲੀ ਜਸਟ ਸਟੇਟਮੈਂਟ ਦਾ ਕਿ ਇਹ ਇਵੇਂ ਹੀ ਰਹੇ ਕਿ ਲਾਰਜੈਸਟ ਡੈਮੋਕ੍ਰੇਸੀ ਰਹੇ ਤੇ ਪਾਰਟਨਰ।
ਹੂੰ
ਇਹਦਾ ਮਤਲਬ ਇਹ ਹੈ ਵੀ ਆਲਰੇਡੀ ਇਸ ਨੂੰ ਜਿਹੜਾ ਘੁਣ ਲੱਗ ਚੁੱਕਾ ਹੈ ਇਸ ਸਾਰੇ ਰਿਸ਼ਤੇ ਨੂੰ।
ਹੂੰ
ਔਰ ਇਸ ਦੇ ਉੱਤੇ ਅਸੀਂ ਅੱਗੋਂ ਵੀ ਗੱਲ ਕਰਾਂਗੇ, ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਮੈਥਿਊ ਮਿਲਰ, ਉਹਨੂੰ ਜਦੋਂ ਕਿ ਪੁੱਛਿਆ ਗਿਆ ਸੀ ਪਿਛਲੇ ਦਿਨਾਂ, ਜਿਹੜਾ ਸਪੋਕਸਪਰਸਨ ਹੈ ਸਟੇਟ ਡਿਪਾਰਟਮੈਂਟ ਦਾ, ਜਦੋਂ ਗਾਰਡੀਅਨ ਨੇ ਸਟੋਰੀ ਕੀਤੀ ਕਿ ਇੰਡੀਆ ਕਿਵੇਂ ਦੋ ਦਰਜਨ ਤੋਂ ਜ਼ਿਆਦਾ ਕਿਲਿੰਗਸ ਪਾਕਿਸਤਾਨ 'ਚ ਕੀਤੀਆਂ ਨੇ, ਤੇ ਉਹਦੇ 'ਚ ਉਹਨਾਂ ਨੇ ਕਿਹਾ ਕਿ ਜੀ, "We have made clear to the government of India that we want to see them conduct a full investigation and we continue to look forward to the results of that."
ਅੱਛਾ
Gurpatwant Pannu ਦੇ ਮਾਮਲੇ 'ਚ ਵੀ ਔਰ ਦੂਸਰੇ 'ਚ ਵੀ, ਮਰਡਰ ਫਾਰ ਹਾਇਰ ਪਲਾਟ ਦੇ ਉੱਤੇ ਵੀ ਇਹ। ਸੋ ਇਸ ਤੋਂ ਅਸੀਂ ਸਮਝਦੇ ਹਾਂ ਵੀ ਇਹ ਇੱਕ ਵਾਰ ਫੇਰ ਅਮਰੀਕਾ ਨੇ ਜੇਕ ਸਲੀਵਾਨ ਦੀ ਵਿਜ਼ਿਟ ਕੈਂਸਲ ਕਰਕੇ ਇੱਕ ਵਾਰ ਫੇਰ ਕਰਾਰਾ ਤਮਾਚਾ, ਜਿਹਨੂੰ ਕਹਿੰਦਾ ਨਾ ਚਪੇੜ ਛੱਡੀ, ਵੱਟ ਕੇ ਵੱਟ ਕੇ ਚਪੇੜੋ।
ਕੱਸ ਕੇ ਮਾਰਨੀ, ਵੱਟ ਕੇ ਮਾਰਨੀ, ਉਹ ਮਾਰੀ ਹੈ।
ਹਾਂ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.